Kanchanpreet Kaur ਹੋਣਾ ਦੇ ਨਾਲ ਜਿਹੜੀ ਪੁੱਛਗਿੱਛ ਹੋਈ ਹੈ, ਉਦੋਂ ਵੀ ਨਾਲ ਰਹੇ ਨੇ ਔਰ ਅੱਜ ਜਾਣ ਤੋਂ ਪਹਿਲਾਂ ਤੁਸੀਂ ਕਹਿ ਦਿੱਤਾ ਸੀਗਾ ਕਿ ਅਸੀਂ ਨਾਲ ਲੈ ਕੇ ਜਾਵਾਂਗੇ।
ਬਿਲਕੁਲ।
ਔਰ ਸਮਾਂ ਸਵਾ ਚਾਰ ਹੋ ਗਿਆ।
ਬਿਲਕੁਲ ਜੀ।
ਅਸੀਂ ਵੀ ਉਸੇ ਤਰ੍ਹਾਂ ਖੜੇ ਹਾਂ ਜੀ। ਕੀ ਕਿਵੇਂ ਦਾ ਰਿਹਾ?
ਬਹੁਤ ਵਧੀਆ ਜੀ, ਜਿੰਨੀ ਅੱਜ ਖੁਸ਼ੀ ਹੋ ਰਹੀ ਨਾ, ਮੇਰੇ ਨਾਲ ਮੇਰੇ ਬੋਸ ਨੇ ਸਾਈਕਿਨ ਪ੍ਰਿੰਜਾ ਜੀ, ਇਹਨਾਂ ਦਾ ਬੜਾ ਯੋਗਦਾਨ ਇਸ ਸਾਰੇ ਕੰਮ ਦੇ ਵਿੱਚ। ਮੇਰੇ ਨਾਲ ਐਸੇ ਸਾਡੇ ਦਿਲਾਵਰ ਜੀ, ਸਾਡੀ ਸਾਰੀ ਟੀਮ ਨੇ ਬਹੁਤ ਜ਼ਬਰਦਸਤ ਐਫਰਟ ਕੀਤਾ ਇਸ ਕੇਸ ਦੇ ਵਿੱਚ। ਤੇ ਤੁਹਾਨੂੰ ਪਹਿਲੇ ਕਹਿ ਗਏ ਸੀ ਆਪਾਂ ਕਿ ਅੱਜ ਅਸੀਂ ਨਾਲ ਲੈ ਕੇ ਜਾਵਾਂਗੇ ਤੇ ਅੱਜ ਨਾਲ ਲੈ ਕੇ ਵੀ ਜਾ ਰਹੇ ਹਾਂ। ਅੱਜ ਤੁਹਾਨੂੰ ਪਹਿਲੇ ਪ੍ਰੈਡਿਕਸ਼ਨ ਕੀਤੀ ਸੀ ਤੁਹਾਨੂੰ ਅਸੀਂ। ਹਾਂਜੀ ਹਾਂਜੀ।
ਸੋ ਇਹ ਜਿਹੜੀ ਮਿਹਨਤ ਸੀਗੀ ਟੀਮ ਦੀ, ਉਹ ਰੰਗ ਲਿਆਈ ਹੈ ਔਰ ਅੱਜ ਜਿਹੜੀ ਬਹਿਸ ਜਿਹੜੀ ਹੋਈ ਸੀਗੀ, ਉਸ ਬਹਿਸ ਤੋਂ ਬਾਅਦ ਮਾਣਯੋਗ ਅਦਾਲਤ ਦੇ ਵੱਲੋਂ ਜਿਹੜਾ ਫੈਸਲਾ ਇਤਿਹਾਸਿਕ ਸੀਗਾ, ਉਹ ਸੁਣਾ ਦਿੱਤਾ ਗਿਆ। ਸੋ ਜਿਸ ਦੇ ਵਿੱਚ ਖਾਸ ਤੌਰ ਤੇ ਦੇਖਿਆ ਜਾਵੇ, ਜੇਐਸ ਢਿੱਲੋਂ ਸਾਹਿਬ ਵਕੀਲ ਜੀ, ਅੱਜ ਜਿਸ ਤਰੀਕੇ ਨਾਲ ਸਵੇਰ ਤੋਂ ਲੈ ਕੇ ਹੁਣ ਤੱਕ ਦਾ ਸਮਾਂ ਜਿਹੜਾ ਨਿਕਲਿਆ, ਉਹ ਕਿਵੇਂ ਦਾ ਨਿਕਲਿਆ ਤੇ ਹੁਣ ਜਿਹੜਾ ਜਿਹੜੀ ਮਿਹਨਤ ਸੀ, ਇੱਕ ਟੀਮ ਦਾ ਵਰਕ ਸੀਗਾ, ਉਹ ਰੰਗ ਲਿਆ।
ਬ੍ਰਦਰ, ਇੱਕ ਇਤਿਹਾਸ ਸਿਰਜਿਆ ਗਿਆ ਅੱਜ। ਇਤਿਹਾਸ ਪਹਿਲੀ ਵਾਰੀ ਹੋਇਆ ਪੰਜਾਬ ਦੇ ਵਿੱਚ, ਇੱਕ ਹਿਸਟਰੀ ਦੇ ਵਿੱਚ ਵੀ ਜਿਹੜੀ ਲੇਟ ਸਵਾ ਚਾਰ ਵਜੇ ਤੱਕ ਕੋਰਟ ਨੇ ਹੀਅਰਿੰਗ ਕਰਕੇ ਤੇ ਫੈਸਲਾ ਦਿੱਤਾ ਹੋਵੇ। ਇੱਕ ਇਤਿਹਾਸ ਸਿਰਜਿਆ ਗਿਆ। ਉਸ ਤੋਂ ਵੱਡਾ ਇਤਿਹਾਸ ਇਹ ਸਿਰਜਿਆ ਗਿਆ ਕਿ ਕੋਰਟ ਨੇ ਉਹ ਵੇਖੋ, ਇੱਕ ਪੁਲਿਸ ਰਿਮਾਂਡ ਲੈਣ ਆਈ ਸੀ ਵੀ ਸਾਨੂੰ ਇਸ ਲੇਡੀ ਦਾ ਰਿਮਾਂਡ ਚਾਹੀਦਾ। ਜੁਡੀਸ਼ੀਅਲ ਅਫਸਰ ਸਾਹਿਬਾਨ ਦਾ ਧੰਨਵਾਦ ਆ ਜਿਨ੍ਹਾਂ ਨੇ ਰਿਮਾਂਡ ਕੀ ਦੇਣਾ ਸੀ, ਉਹਨਾਂ ਨੇ ਜਿਹੜੀ ਰਿਮਾਂਡ ਤੇ ਕੀ ਦੇਣਾ, ਜਿਹੜੀ ਅਰੈਸਟ ਆ ਉਹ ਇਲੀਗਲ ਦੱਸਤੀ ਤੇ ਹੁਕਮ ਦਿੱਤਾ ਵੀ ਕੰਚਨਪ੍ਰੀਤ ਨੂੰ ਹੁਣੇ ਜਿਹੜਾ ਰਿਲੀਜ਼ ਕੀਤਾ ਜਾਵੇ। ਹਾਂਜੀ
ਸੋ ਢਿੱਲੋਂ ਸਾਹਿਬ, ਇਸ ਮਾਮਲੇ ਦੇ ਵਿੱਚ ਦੇਖੀਏ ਕਿੰਨੀਆਂ ਧਾਰਾਵਾਂ ਜਿਹੜੀਆਂ ਲਾਈਆਂ ਗਈਆਂ ਸੀ, ਪੁਲਿਸ ਕਿਸ ਗਰਾਊਂਡ ਤੇ ਰਿਮਾਂਡ ਮੰਗ ਰਹੀ ਸੀ ਇਹ ਵੀ?
ਹਾਂਜੀ, ਪੁਲਿਸ ਨੇ ਰਿਮਾਂਡ ਦੀ ਇਹ ਗਰਾਊਂਡ ਬਣਾਈ ਸੀ ਵੀ ਕੁਝ ਅਸੀਂ ਗੜਗਾਉਂ ਤੋਂ ਜਾਂ ਮੋਬਾਈਲ ਫੋਨਾਂ ਦੀ ਜਾਂ ਲੈਪਟਾਪ ਦੀ ਗੜਗਾਉਂ ਤੋਂ ਜਾਂ ਕਿਹੜੇ ਰਸਤੇ ਥਾਣੀ ਆਈ ਆ ਜਾਂ ਇਹਦੇ ਕਿਹੜੇ ਲੋਕਾਂ ਨਾਲ ਕੰਟੈਕਟ ਹੈ, ਜਿਹੜੀ ਇਲੀਗਲ ਚਲਾਉਂਦੀ ਆ, ਉਹਨਾਂ ਬਾਰੇ ਅਸੀਂ ਪਤਾ ਕਰਨਾ। ਪਰ ਮੈਂ ਤੁਹਾਨੂੰ ਦੱਸਦਾ ਵੀ ਇਤਿਹਾਸਿਕ ਫੈਸਲਾ ਅਦਾਲਤ ਦਾ, ਇਤਿਹਾਸਿਕ ਫੈਸਲਾ ਅਦਾਲਤ ਦਾ ਬਹੁਤ ਬਹੁਤ ਧੰਨਵਾਦ ਹੈ ਜੀ। Thank you ਜੀ।
Kanchanpreet Kaur ਹੋਣਾ ਦੇ ਨਾਲ ਜਿਹੜੀ ਪੁੱਛਗਿੱਛ ਹੋਈ ਹੈ, ਉਦੋਂ ਵੀ ਨਾਲ ਰਹੇ ਨੇ ਔਰ ਅੱਜ ਜਾਣ ਤੋਂ ਪਹਿਲਾਂ ਤੁਸੀਂ ਕਹਿ ਦਿੱਤਾ ਸੀਗਾ ਕਿ ਅਸੀਂ ਨਾਲ ਲੈ ਕੇ ਜਾਵਾਂਗੇ।
ਬਿਲਕੁਲ।
ਔਰ ਸਮਾਂ ਸਵਾ ਚਾਰ ਹੋ ਗਿਆ।
ਬਿਲਕੁਲ ਜੀ।
ਅਸੀਂ ਵੀ ਉਸੇ ਤਰ੍ਹਾਂ ਖੜੇ ਹਾਂ ਜੀ। ਕੀ ਕਿਵੇਂ ਦਾ ਰਿਹਾ?
ਬਹੁਤ ਵਧੀਆ ਜੀ, ਜਿੰਨੀ ਅੱਜ ਖੁਸ਼ੀ ਹੋ ਰਹੀ ਨਾ, ਮੇਰੇ ਨਾਲ ਮੇਰੇ ਬੋਸ ਨੇ ਸਾਈਕਿਨ ਪ੍ਰਿੰਜਾ ਜੀ, ਇਹਨਾਂ ਦਾ ਬੜਾ ਯੋਗਦਾਨ ਇਸ ਸਾਰੇ ਕੰਮ ਦੇ ਵਿੱਚ। ਮੇਰੇ ਨਾਲ ਐਸੇ ਸਾਡੇ ਦਿਲਾਵਰ ਜੀ, ਸਾਡੀ ਸਾਰੀ ਟੀਮ ਨੇ ਬਹੁਤ ਜ਼ਬਰਦਸਤ ਐਫਰਟ ਕੀਤਾ ਇਸ ਕੇਸ ਦੇ ਵਿੱਚ। ਤੇ ਤੁਹਾਨੂੰ ਪਹਿਲੇ ਕਹਿ ਗਏ ਸੀ ਆਪਾਂ ਕਿ ਅੱਜ ਅਸੀਂ ਨਾਲ ਲੈ ਕੇ ਜਾਵਾਂਗੇ ਤੇ ਅੱਜ ਨਾਲ ਲੈ ਕੇ ਵੀ ਜਾ ਰਹੇ ਹਾਂ। ਅੱਜ ਤੁਹਾਨੂੰ ਪਹਿਲੇ ਪ੍ਰੈਡਿਕਸ਼ਨ ਕੀਤੀ ਸੀ ਤੁਹਾਨੂੰ ਅਸੀਂ। ਹਾਂਜੀ ਹਾਂਜੀ।
ਸੋ ਇਹ ਜਿਹੜੀ ਮਿਹਨਤ ਸੀਗੀ ਟੀਮ ਦੀ, ਉਹ ਰੰਗ ਲਿਆਈ ਹੈ ਔਰ ਅੱਜ ਜਿਹੜੀ ਬਹਿਸ ਜਿਹੜੀ ਹੋਈ ਸੀਗੀ, ਉਸ ਬਹਿਸ ਤੋਂ ਬਾਅਦ ਮਾਣਯੋਗ ਅਦਾਲਤ ਦੇ ਵੱਲੋਂ ਜਿਹੜਾ ਫੈਸਲਾ ਇਤਿਹਾਸਿਕ ਸੀਗਾ, ਉਹ ਸੁਣਾ ਦਿੱਤਾ ਗਿਆ। ਸੋ ਜਿਸ ਦੇ ਵਿੱਚ ਖਾਸ ਤੌਰ ਤੇ ਦੇਖਿਆ ਜਾਵੇ, ਜੇਐਸ ਢਿੱਲੋਂ ਸਾਹਿਬ ਵਕੀਲ ਜੀ, ਅੱਜ ਜਿਸ ਤਰੀਕੇ ਨਾਲ ਸਵੇਰ ਤੋਂ ਲੈ ਕੇ ਹੁਣ ਤੱਕ ਦਾ ਸਮਾਂ ਜਿਹੜਾ ਨਿਕਲਿਆ, ਉਹ ਕਿਵੇਂ ਦਾ ਨਿਕਲਿਆ ਤੇ ਹੁਣ ਜਿਹੜਾ ਜਿਹੜੀ ਮਿਹਨਤ ਸੀ, ਇੱਕ ਟੀਮ ਦਾ ਵਰਕ ਸੀਗਾ, ਉਹ ਰੰਗ ਲਿਆ?
ਬ੍ਰਦਰ, ਇੱਕ ਇਤਿਹਾਸ ਸਿਰਜਿਆ ਗਿਆ ਅੱਜ। ਇਤਿਹਾਸ ਪਹਿਲੀ ਵਾਰੀ ਹੋਇਆ ਪੰਜਾਬ ਦੇ ਵਿੱਚ, ਇੱਕ ਹਿਸਟਰੀ ਦੇ ਵਿੱਚ ਵੀ ਜਿਹੜੀ ਲੇਟ ਸਵਾ ਚਾਰ ਵਜੇ ਤੱਕ ਕੋਰਟ ਨੇ ਹੀਅਰਿੰਗ ਕਰਕੇ ਤੇ ਫੈਸਲਾ ਦਿੱਤਾ ਹੋਵੇ। ਇੱਕ ਇਤਿਹਾਸ ਸਿਰਜਿਆ ਗਿਆ। ਉਸ ਤੋਂ ਵੱਡਾ ਇਤਿਹਾਸ ਇਹ ਸਿਰਜਿਆ ਗਿਆ ਕਿ ਕੋਰਟ ਨੇ ਉਹ ਵੇਖੋ, ਇੱਕ ਪੁਲਿਸ ਰਿਮਾਂਡ ਲੈਣ ਆਈ ਸੀ ਵੀ ਸਾਨੂੰ ਇਸ ਲੇਡੀ ਦਾ ਰਿਮਾਂਡ ਚਾਹੀਦਾ। ਜੁਡੀਸ਼ੀਅਲ ਅਫਸਰ ਸਾਹਿਬਾਨ ਦਾ ਧੰਨਵਾਦ ਆ ਜਿਨ੍ਹਾਂ ਨੇ ਰਿਮਾਂਡ ਕੀ ਦੇਣਾ ਸੀ, ਉਹਨਾਂ ਨੇ ਜਿਹੜੀ ਰਿਮਾਂਡ ਤੇ ਕੀ ਦੇਣਾ, ਜਿਹੜੀ ਅਰੈਸਟ ਆ ਉਹ ਇਲੀਗਲ ਦੱਸਤੀ ਤੇ ਹੁਕਮ ਦਿੱਤਾ ਵੀ ਕੰਚਨਪ੍ਰੀਤ ਨੂੰ ਹੁਣੇ ਜਿਹੜਾ ਰਿਲੀਜ਼ ਕੀਤਾ ਜਾਵੇ। ਹਾਂਜੀ।
ਸੋ ਢਿੱਲੋਂ ਸਾਹਿਬ, ਇਸ ਮਾਮਲੇ ਦੇ ਵਿੱਚ ਦੇਖੀਏ ਕਿੰਨੀਆਂ ਧਾਰਾਵਾਂ ਜਿਹੜੀਆਂ ਲਾਈਆਂ ਗਈਆਂ ਸੀ, ਪੁਲਿਸ ਕਿਸ ਗਰਾਊਂਡ ਤੇ ਰਿਮਾਂਡ ਮੰਗ ਰਹੀ ਸੀ ਇਹ ਵੀ?
ਹਾਂਜੀ, ਪੁਲਿਸ ਨੇ ਰਿਮਾਂਡ ਦੀ ਇਹ ਗਰਾਊਂਡ ਬਣਾਈ ਸੀ ਵੀ ਕੁਝ ਅਸੀਂ ਗੜਗਾਉਂ ਤੋਂ ਜਾਂ ਮੋਬਾਈਲ ਫੋਨਾਂ ਦੀ ਜਾਂ ਲੈਪਟਾਪ ਦੀ ਗੜਗਾਉਂ ਤੋਂ ਜਾਂ ਕਿਹੜੇ ਰਸਤੇ ਥਾਣੀ ਆਈ ਆ ਜਾਂ ਇਹਦੇ ਕਿਹੜੇ ਲੋਕਾਂ ਨਾਲ ਕੰਟੈਕਟ ਹੈ, ਜਿਹੜੀ ਇਲੀਗਲ ਐਕਟੀਵਿਟੀਆਂ ਚਲਾਉਂਦੀ ਆ, ਉਹਨਾਂ ਬਾਰੇ ਅਸੀਂ ਪਤਾ ਕਰਨਾ। ਪਰ ਮੈਂ ਤੁਹਾਨੂੰ ਦੱਸਦਾ ਵੀ ਇਤਿਹਾਸਿਕ ਫੈਸਲਾ ਅਦਾਲਤ ਦਾ, ਇਤਿਹਾਸਿਕ ਫੈਸਲਾ, ਅਦਾਲਤ ਦਾ ਬਹੁਤ ਬਹੁਤ ਧੰਨਵਾਦ ਹੈ ਜੀ। Thank you ਜੀ।